ਸ਼੍ਰੀ ਅਕਾਲ ਜੀ। ਵਿਆਹ ਕਰਾਉਣ ਤੋਂ ਪਹਿਲਾਂ ਗ੍ਰਹਿਸਥ ਜੀਵਨ ਨੂੰ ਸਮਝੋ। ਅੱਜ ਆਪਾਂ ਇਸ ਵਿਸ਼ੇ ਤੇ ਵੀਡੀਓ ਬਣਾ ਰਹੇ ਹਾਂ ਜੀ। ਤੁਹਾਨੂੰ ਸਾਰੀ ਗੱਲ ਸਮਝ ਆ ਜਾਵੇਗੀ। ਗੁਰੂ ਅਮਰਦਾਸ ਮਹਾਰਾਜ ਵੀ ਕਹਿੰਦੇ ਸੀ ਵੀ ਗ੍ਰਹਿਸਥ ਜੀਵਨ ਨੂੰ ਵਧੀਆ ਬਣਾਉਣ ਲਈ ਅਗਰ ਤੁਸੀਂ ਚਾਹੁੰਦੇ ਹੋ ਨਾ ਤੁਹਾਡਾ ਰਿਸ਼ਤਾ ਜਿਹੜਾ ਸੰਪੂਰਨ ਰਹੇ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਅਸੀਂ ਕਿਹੜੇ ਰਿਸ਼ਤੇ ਨੂੰ ਸੰਪੂਰਨ ਮੰਨਦੇ ਹਾਂ ਜੀ। ਅੱਜ ਤੁਹਾਨੂੰ ਇਸ ਵੀਡੀਓ 'ਚ ਸਾਰੀ ਗੱਲ ਸਮਝਾਵਾਂਗੇ। ਇੱਕ ਨੌਜਵਾਨ ਸੀ ਜੀ, ਉਹ ਇੱਕ ਬਜ਼ੁਰਗ ਕੋਲੇ ਗਿਆ ਤੇ ਬਜ਼ੁਰਗ ਨੂੰ ਜਾ ਕੇ ਕਹਿਣ ਲੱਗਿਆ, ਕਹਿੰਦਾ ਜੀ ਮੇਰੇ ਘਰ ਦੇ ਕਹਿੰਦੇ ਨੇ ਵੀ ਤੇਰਾ ਵਿਆਹ ਕਰ ਦਈਏ, ਤੂੰ ਦੱਸ। ਤਾਂ ਬਜ਼ੁਰਗ ਕਹਿਣ ਲੱਗਿਆ, ਕਹਿੰਦਾ ਆ ਜਾ ਬਹਿ ਜਾ ਮੇਰੇ ਕੋਲੇ ਬੈਠ। ਤਾਂ ਬਜ਼ੁਰਗ ਕਹਿਣ ਲੱਗਿਆ, ਕਹਿੰਦਾ ਜੀ ਗ੍ਰਹਿਸਥ ਜੀਵਨ ਨੂੰ ਬਚਾਉਣ ਲਈ ਨਾ ਬਹੁਤ ਕੁਝ ਕਰਨਾ ਪੈਂਦੀਆਂ, ਜਦੋਂ ਆਪਾਂ ਵਿਆਹ ਕਰਾਉਂਦੇ ਆ ਨਾ ਬਹੁਤ ਜ਼ਿੰਮੇਵਾਰੀਆਂ ਉਠਾਉਣੀਆਂ ਪੈਂਦੀਆਂ ਨੇ, ਤੂੰ ਦੇਖ ਵੀ ਤੂੰ ਤਿਆਰ ਹੈ ਜ਼ਿੰਮੇਵਾਰੀਆਂ ਉਠਾਉਣ ਨੂੰ। ਨੌਜਵਾਨ ਚੁੱਪ ਜਿਹਾ ਹੋ ਗਿਆ ਜੀ। ਤੇ ਬਾਬੇ ਨੇ ਥੋੜਾ ਟਾਈਮ ਰੋਕ ਕੇ ਨਾ ਆਪਦੀ ਘਰਵਾਲੀ ਨੂੰ ਆਵਾਜ਼ ਲਗਾਈ। ਆਵਾਜ਼ ਲਗਾ ਕੇ ਕਹਿਣ ਲੱਗਿਆ, ਕਹਿੰਦਾ ਭਾਗਵਾਨੇ ਉਰੇ ਆਈ। ਬੀਬੀ ਜੀ ਕੋਲੇ ਆ ਗਈ। ਤਾਂ ਬਾਬਾ ਜੀ ਕਹਿਣ ਲੱਗੇ, ਕਹਿੰਦੇ ਜਾ ਇੱਕ ਦੀਵਾ ਜਗਾ ਕੇ ਲੈ ਕੇ ਆ। ਤਾਂ ਜਿਹੜਾ ਉਹ ਨੌਜਵਾਨ ਸੀ ਉਹ ਸੋਚਾਂ ਵਿੱਚ ਪੈ ਗਿਆ ਵੀ ਬੜੀ ਧੁੱਪ ਨਿਕਲੀ ਹੋਈ ਆ, ਚਾਨਣ ਹੋਇਆ ਹੋਇਆ, ਵੀ ਬਾਪੂ ਜੀ ਨੇ ਦੀਵਾ ਕਿਉਂ ਮੰਗਾਇਆ। ਜਿਹੜੀ ਬਾਪੂ ਜੀ ਦੀ ਘਰਵਾਲੀ ਸੀ ਨਾ, ਉਹ ਵੀ ਸੋਚਣ ਲੱਗੀ ਵੀ ਇਹ ਐਦਾਂ ਕਿਉਂ ਕਰ ਰਹੇ ਨੇਗੇ, ਵੀ ਪੂਰਾ ਚਾਨਣ ਚੜਿਆ ਹੋਇਆ, ਧੁੱਪ ਨਿਕਲੀ ਹੋਈ ਆ, ਪਰ ਇਹ ਦੀਵਾ ਕਿਉਂ ਮੰਗਵਾ ਰਹੇ ਨੇ। ਬੀਬੀ ਨੇ ਸਵਾਲ ਨਹੀਂ ਕੀਤਾ ਜੀ। ਬੀਬੀ ਅੰਦਰ ਗਈ, ਅੰਦਰ ਜਾ ਕੇ ਬੀਬੀ ਨੇ ਬੱਤੀ ਵੱਟੀ, ਦੀਵੇ ਵਿੱਚ ਤੇਲ ਪਾਇਆ ਤੇ ਦੀਵਾ ਜਲਾ ਕੇ ਚੱਕ ਲਿਆਈ। ਬਾਪੂ ਨੇ ਦੀਵਾ ਜੀ ਆਪਦੇ ਕੋਲ ਰੱਖ ਲਿਆ। ਥੋੜੇ ਟਾਈਮ ਬਾਅਦ ਬਾਪੂ ਨੇ ਫਿਰ ਆਵਾਜ਼ ਲਗਾਈ, ਕਹਿੰਦਾ ਭਾਗਵਾਨੇ ਨੌਜਵਾਨ ਆਇਆ, ਤੂੰ ਇਹਦੇ ਲਈ ਕੋਈ ਚਾਹ ਪਾਣੀ ਜਾਂ ਸ਼ਰਬਤ ਲੈ ਕੇ ਆ। ਤਾਂ ਬਾਪੂ ਨੇ ਫਿਰ ਆਵਾਜ਼ ਲਗਾਈ, ਕਹਿੰਦਾ ਭਾਗਵਾਨੇ ਜੇ ਸ਼ਰਬਤ ਬਣਾਉਣ ਲੱਗੀ ਆ ਤਾਂ ਮਿੱਠਾ ਜ਼ਿਆਦਾ ਪਾ ਕੇ ਲੈ ਕੇ ਆਈ। ਬੀਬੀ ਅੰਦਰ ਗਈ, ਅੰਦਰ ਜਾ ਕੇ ਜੀ ਉਹ ਸ਼ਰਬਤ ਬਣਾਉਣ ਲੱਗੀ, ਉਹਨੇ ਚੀਨੀ ਦੀ ਜਗ੍ਹਾ ਨਾ ਨਮਕ ਦੇ 2 ਚਮਚੇ ਪਾਤੇ। ਤੇ ਬੀਬੀ ਜਦੋਂ ਸ਼ਰਬਤ ਲੈ ਕੇ ਬਾਹਰ ਆਈ ਤਾਂ ਜੀ ਉਹਨਾਂ ਨੇ ਇੱਕ ਗਲਾਸ ਨੌਜਵਾਨ ਨੂੰ ਦੇ ਦਿੱਤਾ ਤੇ ਇੱਕ ਗਲਾਸ ਆਪਦੇ ਪਤੀ ਨੂੰ ਦੇ ਦਿੱਤਾ। ਕਿਉਂਕਿ ਬਾਪੂ ਜੀ ਜਿਹੜੇ ਪੁਰਾਣੇ ਸਮੇਂ ਦੀਆਂ ਖੁਰਾਕਾਂ ਸੀ, ਬਾਪੂ ਹਰ ਇੱਕ ਚੀਜ਼ ਖਾਂਦੇ ਸੀ। ਅੱਜ ਕੱਲ੍ਹ ਕਿਸੇ ਨੂੰ ਚੀਜ਼ ਆਪਾਂ ਕਹਿ ਦਿੰਦੇ ਹਾਂ ਕੋਈ ਘਿਓ ਆ ਜਾਂ ਕੁਛ ਵੀ ਆ, ਉਹਨੂੰ ਡਾਈਜੈਸਟ ਕਰਨਾ ਬਹੁਤ ਔਖਾ ਹੋ ਜਾਂਦਾ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ, ਹੈ ਨਾ। ਉਹ ਜਿਵੇਂ ਕਹਿੰਦੇ ਸੀ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਉਹਨਾਂ ਨੂੰ ਹਰੇਕ ਖੁਰਾਕ ਹਜ਼ਮ ਹੁੰਦੀ ਸੀਗੀ। ਜਦੋਂ ਬਾਪੂ ਨੇ ਉਹ ਸ਼ਰਬਤ ਪੀਤਾ ਨਾ, ਬਾਪੂ ਚੁੱਪਚਾਪ ਸਾਰਾ ਸ਼ਰਬਤ ਪੀ ਲਿਆ। ਜਦੋਂ ਮੁੰਡਾ ਘੁੱਟ ਭਰਨ ਲੱਗਿਆ ਤਾਂ ਮੁੰਡੇ ਨੇ ਕਹਿਤਾ, ਕਹਿੰਦਾ ਮੈਂ ਨਹੀਂ ਇਹ ਸ਼ਰਬਤ ਪੀਣਾ, ਵੀ ਇਹਦੇ ਵਿੱਚ ਤਾਂ ਨਮਕ ਬਹੁਤ ਜ਼ਿਆਦੇ ਆ, ਤੇ ਵੀ ਬਾਪੂ ਜੀ ਤੁਸੀਂ ਇਹ ਸ਼ਰਬਤ ਕਿਵੇਂ ਪੀ ਲਿਆ? ਤਾਂ ਉਹ ਜਿਹੜਾ ਨੌਜਵਾਨ ਸੀ ਨਾ, ਉਹ ਬਾਪੂ ਨੂੰ ਕਹਿਣ ਲੱਗਿਆ, ਕਹਿੰਦਾ ਜੀ ਤੁਸੀਂ ਇਹ ਸ਼ਰਬਤ ਕਿਵੇਂ ਪੀ ਲਿਆ, ਤੁਸੀਂ ਤਾਂ ਉਹਨਾਂ ਨੂੰ ਮਿੱਠਾ ਪਾਉਣ ਨੂੰ ਕਿਹਾ ਸੀ, ਇਹਦੇ ਵਿੱਚ ਤਾਂ ਬਹੁਤ ਜ਼ਿਆਦਾ ਨੂਣ ਆ, ਤੁਸੀਂ ਬੇਬੇ ਨੂੰ ਕੁਝ ਕਿਹਾ ਕਿਉਂ ਨਹੀਂ ਹੈਗਾ?
ਬਾਪੂ ਉਹ ਮੁੰਡੇ ਦੀ ਗੱਲ ਸੁਣ ਕੇ ਹੱਸ ਪਿਆ ਤੇ ਕਹਿਣ ਲੱਗਿਆ, ਕਹਿੰਦਾ ਜਦੋਂ ਮੈਂ ਉਹ ਤੋਂ ਦੀਵਾ ਮੰਗਾਇਆ ਸੀ ਨਾ, ਉਹ ਚੁੱਪ ਚਾਪ ਲੈ ਆਈ। ਉਹ ਮੈਨੂੰ ਪੁੱਛ ਵੀ ਸਕਦੀ ਸੀ ਵੀ ਤੈਂ ਦੀਵਾ ਕੀ ਕਰਨਾ, ਚਾਨਣ ਹੋਇਆ ਹੋਇਆ, ਪਰ ਉਹ ਫਿਰ ਵੀ ਚੁੱਪਚਾਪ ਦੀਵਾ ਲੈ ਆਈ ਨਾ। ਇਸੇ ਤਰ੍ਹਾਂ ਫਿਰ ਮੈਂ ਉਹਨੂੰ ਕਿਸ ਤਰ੍ਹਾਂ ਪੁੱਛ ਲਵਾਂ ਵੀ ਤੂੰ ਇਹਦੇ ਵਿੱਚ ਸ਼ਰਬਤ ਵਿੱਚ ਚੀਨੀ ਦੀ ਜਗ੍ਹਾ ਨਮਕ ਪਾ ਦਿੱਤਾ। ਬਾਪੂ ਕਹਿਣ ਲੱਗਿਆ, ਕਹਿੰਦਾ ਪਹਿਲਾਂ ਮੇਰੀ ਗਲਤੀ ਸੀ, ਉਹ ਚੁੱਪ ਸੀ ਨਾ, ਹੁਣ ਉਹਦੀ ਗਲਤੀ ਆ, ਫਿਰ ਮੈਂ ਉਹਨੂੰ ਕਿਵੇਂ ਬੋਲਾਂ ਵੀ ਤੇਰੀ ਗਲਤੀ ਆ। ਇਸ ਲਈ ਕਹਿੰਦਾ ਬਾਪੂ ਕਹਿਣ ਲੱਗਿਆ ਜੀ, ਕਹਿੰਦਾ ਗ੍ਰਹਿਸਥ ਜੀਵਨ ਵਸਾਉਣ ਲਈ ਨਾ ਚੁੱਪ ਵੱਟਣੀ ਬਹੁਤ ਜ਼ਰੂਰੀ ਆ। ਇੱਕ ਦੂਜੇ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰਨਾ ਬਹੁਤ ਜ਼ਰੂਰੀ ਆ। ਜਦੋਂ ਆਪਾਂ ਹਰੇਕ ਚੀਜ਼ 'ਚ ਨਾ ਕੱਲੀ ਕੱਲੀ ਚੀਜ਼ 'ਚ, ਇੱਕ ਦੂਜੇ ਦੀ ਚੀਜ਼ 'ਚ ਗਲਤੀਆਂ ਲੱਭਣ ਲੱਗ ਜਾਂਦੇ ਹਾਂ, ਉਹ ਗ੍ਰਹਿਸਥ ਜੀਵਨ ਨਹੀਂ ਨਾ ਹੁੰਦਾ, ਫਿਰ ਉਹ ਅਸਫਲ ਗ੍ਰਹਿਸਥ ਜੀਵਨ ਹੋ ਜਾਂਦਾ। ਕਹਿੰਦੇ ਸਫਲ ਗ੍ਰਹਿਸਥ ਜੀਵਨ ਉਹੀ ਆ ਜਦੋਂ ਇੱਕ ਦੂਜੇ ਦੀਆਂ ਕਮੀਆਂ ਨੂੰ ਭੁੱਲ ਕੇ ਆਪਾਂ ਉਹਨੂੰ ਅਪਣਾ ਲੈਂਦੇ ਹਾਂ। ਫਿਰ ਬਾਪੂ ਉਹਨੂੰ ਕਹਿਣ ਲੱਗਿਆ, ਕਹਿੰਦਾ ਭਾਈ ਜੇ ਤੂੰ ਗੱਲ ਸਹਿ ਸਕਦਾ ਨਾ, ਫਿਰ ਤੂੰ ਗ੍ਰਹਿਸਥ ਜੀਵਨ ਲਈ ਵਿਆਹ ਕਰਾਉਣ ਲਈ ਬਿਲਕੁਲ ਤਿਆਰ ਆ। ਫਿਰ ਜੀ ਗੁਰੂ ਅਮਰਦਾਸ ਮਹਾਰਾਜ ਵੀ ਕਹਿੰਦੇ ਨੇ, ਕਹਿੰਦੇ ਭਾਈ ਤੁਹਾਡਾ ਰਿਸ਼ਤਾ ਸੰਪੂਰਨ ਪਤਾ ਕਦੋਂ ਹੁੰਦਾ? ਕਹਿੰਦੇ ਅਸੀਂ ਨਹੀਂ ਮੰਨਦੇ ਵੀ ਤੁਸੀਂ ਪਤੀ ਪਤਨੀ ਹੋ, ਠੀਕ ਆ ਜੀ, ਤੁਸੀਂ ਬੱਚੇ ਜੰਮ ਲਏ ਹੋ, 15-20 ਸਾਲ ਦੇ ਨਾਲ ਰਹਿ ਰਹੇ ਹੋ, ਪਰ ਅਸੀਂ ਨਹੀਂ ਮੰਨਦੇ ਵੀ ਤੁਸੀਂ ਪਤੀ ਪਤਨੀ ਹੋ। ਤੇ ਹੁਣ ਤੁਸੀਂ ਸਾਰੇ ਸਵਾਲ ਕਰੋਗੇ ਵੀ ਹੁਣ ਜਦ ਨਾਲ ਰਹਿ ਰਹੇ ਹਾਂ, ਬੱਚੇ ਵੀ ਪੈਦਾ ਕਰ ਲਏ ਆ, ਫਿਰ ਪਤੀ ਪਤਨੀ ਕਿੱਦਾਂ ਨਹੀਂ ਹੋਏ? ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਭਾਈ ਤੁਹਾਡਾ ਰਿਸ਼ਤਾ ਉਦੋਂ ਸੰਪੂਰਨ ਹੁੰਦਾ, ਤੁਸੀਂ ਗ੍ਰਹਿਸਥ ਜੀਵਨ ਲਈ ਉਦੋਂ ਤਿਆਰ ਹੋ ਜਦੋਂ ਤੁਹਾਡੇ ਵਿਚਾਰ ਇੱਕ ਦੂਜੇ ਨਾਲ ਸਾਂਝੇ ਹੋਣ ਲੱਗ ਜਾਂਦੇ ਆ, ਤੁਹਾਡੇ ਮਨਾਂ ਵਿੱਚ ਇੱਕ ਦੂਜੇ ਲਈ ਪਿਆਰ ਦੀ ਭਾਵਨਾ ਪੈਦਾ ਹੁੰਦੀ ਆ, ਭਾਵ ਤਾਂਘ ਪੈਦਾ ਹੁੰਦੀ ਆ। ਠੀਕ ਆ ਜੀ, ਵੀ ਜਦੋਂ ਤੁਸੀਂ ਨਾ ਕਿਸੇ ਧਾਰਮਿਕ ਸਥਾਨਾਂ ਤੇ ਇਕੱਠੇ ਜਾਣ ਲੱਗ ਜਾਂਦੇ ਹੋ, ਜਦੋਂ ਤੁਹਾਡੇ ਵਿਚਾਰ ਇੱਕ ਦੂਜੇ ਨਾਲ ਸਾਂਝੇ ਹੋਣ ਲੱਗ ਜਾਂਦੇ ਹੋ, ਤੁਸੀਂ ਇੱਕ ਦੂਜੇ ਦੀ ਗੱਲ ਨਾਲ ਸਹਿਮਤ ਹੋ ਜਾਂਦੇ ਹੋ, ਉਦੋਂ ਤੁਹਾਡਾ ਰਿਸ਼ਤਾ ਸੰਪੂਰਨ ਹੁੰਦਾ, ਉਦੋਂ ਤੁਸੀਂ ਵਿਆਹ ਲਈ ਤਿਆਰ ਹੁੰਦੇ ਹੋ। ਇਹ ਗੱਲ ਜੀ ਤੁਹਾਨੂੰ ਲੜਕੀਆਂ ਨੂੰ ਵੀ, ਲੜਕਿਆਂ ਨੂੰ ਵੀ, ਮੁੰਡੇ ਕੁੜੀਆਂ ਨੂੰ ਸਮਝਣੀ ਹੀ ਪਊਗੀ। ਅਗਰ ਤੁਸੀਂ ਵਿਆਹ ਕਰਾਉਣਾ ਚਾਹੁੰਦੇ ਹੋ ਨਾ, ਪਹਿਲਾਂ ਤੁਸੀਂ ਇਹ ਗੱਲ ਸਿੱਖੋ ਵੀ ਤੁਸੀਂ ਇੱਕ ਦੂਜੇ ਦੀ ਗੱਲ ਸਹਿ ਸਕਦੇ ਹੋ, ਤੁਸੀਂ ਤਿਆਰ ਹੋ ਜੀ ਜੀਵਨ ਨੂੰ ਅੱਗੇ, ਮਤਲਬ ਆਪਦੀ ਲਾਈਫ ਨੂੰ, ਫਿਊਚਰ ਨੂੰ ਤਿਆਰ ਕਰਨ ਲਈ। ਅਗਰ ਤੁਸੀਂ ਤਿਆਰ ਹੋ ਫੇਰ ਹੀ ਤੁਸੀਂ ਵਿਆਹ ਲਈ ਹਾਮੀ ਕਰਿਆ ਕਰੋ। ਅਗਰ ਤੁਹਾਨੂੰ ਲੱਗਦਾ ਨਾ ਵੀ ਮੈਂ ਇਸ ਟਾਈਮ ਤਿਆਰ ਨਹੀਂ ਆ, ਵੀ ਮੈਨੂੰ ਇਹ ਚੀਜ਼ਾਂ ਦਾ ਮੈਂ ਬੋਝ ਜਿਹੜਾ ਭਾਰ ਆ ਨਹੀਂ ਚੁੱਕ ਸਕਦਾ, ਫਿਰ ਤੁਸੀਂ ਵਿਆਹ ਲਈ ਹਾਮੀ ਨਾ ਕਰਿਆ ਕਰੋ ਜੀ, ਕਾਹਲੀ ਨਾ ਕਰਿਆ ਕਰੋ। ਅੱਜ ਕੱਲ੍ਹ ਦੇ ਰਿਸ਼ਤੇ ਕਿਉਂ ਟੁੱਟ ਰਹੇ ਨੇ ਜੀ? ਆਪਾਂ ਮਾਂ ਪਿਓ ਦੇ ਪ੍ਰੈਸ਼ਰ 'ਚ ਆ ਕੇ ਵਿਆਹ ਕਰਵਾ ਲੈਂਦੇ ਹਾਂ, ਠੀਕ ਆ ਜੀ। ਇਹ ਤੋਂ ਬੈਟਰ ਆ ਨਾ ਤੁਸੀਂ ਪਹਿਲਾਂ ਹੀ ਕਿਹਾ ਕਰੋ ਵੀ ਮੈਂ ਹਜੇ ਤਿਆਰ ਨਹੀਂ ਹੈਗਾ। ਰਿਸ਼ਤੇ ਟੁੱਟਣ ਦਾ ਕਾਰਨ ਕੀ ਆ ਜੀ? ਤੁਸੀਂ ਵਿਆਹ ਕਰਾ ਲੈਂਦੇ ਹੋ ਪਰ ਤੁਹਾਡੀ ਆਪਸ ਦੀ ਜਿਹੜੀ ਅੰਡਰਸਟੈਂਡਿੰਗ ਹੁੰਦੀ ਆ, ਉਹੀ ਨਹੀਂ ਬਣ ਪਾਉਂਦੀ। ਕਿਉਂ? ਕਿਉਂਕਿ ਜੀ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਬਹੁਤ ਕਮਾ ਰਹੀਆਂ ਤੇ ਮੁੰਡੇ ਵੀ ਕਮਾ ਰਹੇ ਨੇ, ਕਿਉਂਕਿ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਨੇਗੇ। ਪਰ ਹੁੰਦਾ ਕੀ ਆ, ਪਰ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹ ਇੱਕ ਦੂਜੇ ਦੀ ਗੱਲ ਝੱਲ ਕੇ ਰਾਜੀ ਨਹੀਂ ਹੈਗੀ, ਠੀਕ ਆ। ਕਹਿੰਦੇ ਆ ਜੀ, ਜਦੋਂ ਬਾਬਾ ਜੀ ਨੇ ਵੀ ਇਹੀ ਦੱਸਿਆ ਵੀ ਕਈ ਗੱਲਾਂ ਵਿੱਚ ਬੋਲਾ ਵੀ ਹੋਣਾ ਪੈਂਦਾ, ਗੂੰਗਾ ਵੀ ਹੋਣਾ ਪੈਂਦਾ, ਅੰਨ੍ਹਾ ਵੀ ਹੋਣਾ ਪੈਂਦਾ। ਅਗਰ ਤੁਸੀਂ ਚਾਹੁੰਦੇ ਹੋ ਨਾ ਤੁਹਾਡੀ ਗ੍ਰਹਿਸਥ ਜੀਵਨ ਆ, ਜਿਹੜੀ ਵਿਆਹ ਵਾਲੀ ਜ਼ਿੰਦਗੀ ਆ, ਉਹ ਸੁਖਮਈ ਲੰਘੇ, ਤਾਂ ਬਹੁਤ ਚੀਜ਼ਾਂ 'ਚ ਤੁਹਾਨੂੰ ਅੰਨ੍ਹਾ ਵੀ ਹੋਣਾ ਪਊ, ਬੋਲਾ ਵੀ ਹੋਣਾ ਪਊ, ਗੂੰਗਾ ਵੀ ਬਣਨਾ ਪਊਗਾ। ਇਹ ਇਕੱਲੀ ਗੱਲ ਜੀ ਮੁੰਡਿਆਂ ਲਈ ਨਹੀਂ ਹੈਗੀ, ਇਹ ਕੁੜੀਆਂ ਲਈ ਵੀ ਲਾਗੂ ਹੁੰਦੀ ਆ। ਇਸ ਲਈ ਜਦੋਂ ਤੁਸੀਂ ਸੋਚਦੇ ਹੋ ਵੀ ਮੈਂ ਵਿਆਹ ਕਰਵਾਉਣਾ, ਤੁਸੀਂ ਪਹਿਲਾਂ ਆਪਦੇ ਅੰਦਰ ਝਾਤੀ ਮਾਰੋ ਵੀ ਕੀ ਤੁਸੀਂ ਤਿਆਰ ਹੋ ਵਿਆਹ ਕਰਵਾਉਣ ਲਈ, ਕੀ ਤੁਸੀਂ ਇਹ ਚੀਜ਼ਾਂ ਲਈ ਰੈਡੀ ਹੋ? ਕਿਉਂਕਿ ਦੇਖੋ ਜੀ, ਮਾਂ ਪਿਓ ਵਿਆਹ ਕਰਦੇ ਨੇ ਬੱਚੇ ਨੂੰ, ਸਭ ਕੁਝ ਕਰਦੇ ਨੇ, ਜਦੋਂ ਉਹਨਾਂ ਦੀ ਨਹੀਂ ਬਣ ਪਾਉਂਦੀ, ਇੱਕ ਮਾਂ ਪਿਓ ਦੇ ਮਨ ਤੇ ਬਹੁਤ ਵੱਡਾ ਬੋਝ ਪੈਦਾ ਹੋ ਜਾਂਦਾ ਹੈ। ਇਸ ਲਈ ਤੁਹਾਡੀ ਆਪਸੀ ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਆ, ਤੁਹਾਡੀ ਫੈਮਿਲੀ ਨਾਲ ਬਣਨੀ ਬਹੁਤ ਜ਼ਰੂਰੀ ਆ। ਤੁਹਾਡੀ ਜ਼ਿੰਦਗੀ ਜੇ ਤੁਸੀਂ ਚਾਹੁੰਦੇ ਹੋ ਸੁਖਮਈ ਲੰਘੋ, ਤਾਂ ਜਿਹੜੇ ਹਸਬੈਂਡ ਨੇ ਨਾ, ਘਰ ਵਾਲੇ ਨੇ, ਉਹਨਾਂ ਨੂੰ ਵਾਈਫ ਦੀ ਸੁਣਨੀ ਪਊਗੀ ਤੇ ਜਿਹੜੀਆਂ ਧਰਮ ਪਤਨੀਆਂ ਨੇ ਜੀ, ਪਤਨੀਆਂ ਨੇ, ਉਹਨਾਂ ਨੂੰ ਵੀ ਆਪਦੇ ਹਸਬੈਂਡ ਦੀ ਸੁਣਨੀ ਪਊ। ਜਿੱਥੋਂ ਤੁਹਾਨੂੰ ਹਸਬੈਂਡ ਰੋਕਦਾ ਨਾ, ਉਹ ਰਾਹ ਤੋਂ ਰੁਕ ਜਾਓ। ਜਿੱਥੋਂ ਤੁਹਾਨੂੰ ਵਾਈਫ ਰੋਕਦੀ ਹੈ ਨਾ, ਉਹ ਕਹਿੰਦੀ ਆ ਵੀ ਤੁਹਾਡੇ ਲਈ ਇਹ ਚੀਜ਼ ਗਲਤ ਆ, ਤਾਂ ਤੁਸੀਂ ਉਹ ਸਟੈਪ ਪਿੱਛੇ ਨੂੰ ਪੱਟ ਲਓ। ਤੁਸੀਂ ਸਮਝੋ ਵੀ ਤੁਹਾਡੇ ਲਈ ਉਹ ਗੱਲ ਗਲਤ ਹੈਗੀ ਆ। ਜੇ ਮੇਰੀ ਵਾਈਫ ਮੈਨੂੰ ਕਹਿ ਰਹੀ ਆ ਨਾ ਵੀ ਇਹ ਚੀਜ਼ ਮੇਰੇ ਲਈ ਗਲਤ ਆ, ਤਾਂ it means ਉਹ ਗਲਤ ਆ, ਠੀਕ ਆ ਜੀ। ਜੇ ਅਗਰ ਤੁਹਾਨੂੰ ਤੁਹਾਡਾ ਪਤੀ ਕਹਿ ਰਿਹਾ ਵੀ ਤੇਰੇ ਲਈ ਇਹ ਚੀਜ਼ ਗਲਤ ਆ, ਤੂੰ ਇਹ ਰਾਹੇ ਨਹੀਂ ਪੈਣਾ, ਤਾਂ ਤੁਸੀਂ ਵੀ ਜੀ ਉਹਦਾ ਮਾਣ ਰੱਖਿਆ ਕਰੋ। ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਜੀ ਜਦੋਂ ਤੁਹਾਡੇ ਵਿਚਾਰ ਸਾਂਝੇ ਹੁੰਦੇ ਨੇ, ਤੁਸੀਂ ਇੱਕ ਦੂਜੇ ਨਾਲ ਸਹਿਮਤ ਹੋ ਕੇ ਚੱਲਣ ਲੱਗ ਜਾਂਦੇ ਹੋ ਨਾ, ਤੁਹਾਡੇ ਮਨ ਵਿੱਚ ਇੱਕ ਦੂਜੇ ਪ੍ਰਤੀ ਇੱਜ਼ਤ ਪੈਦਾ ਹੋ ਜਾਂਦੀ ਆ, ਫੇਰ ਤੁਹਾਡਾ ਰਿਸ਼ਤਾ ਸੰਪੂਰਨ ਆ ਜੀ, ਫੇਰ ਤੁਸੀਂ ਗ੍ਰਹਿਸਥ ਜੀਵਨ ਲਈ ਬਿਲਕੁਲ ਤਿਆਰ ਹੋ। ਇਸ ਲਈ ਜੀ ਇਹ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ। ਹਾਂਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।